ਮੁੰਬਈ Maharashtra ਤੋਂ ਇੱਕ ਸੇਵਕ ਜੱਥਾ ਜਿਹੜਾ ਇੱਥੇ ਪਹੁੰਚਿਆ, ਕਰੀਬਨ 120 ਬੰਦਿਆਂ ਦਾ, ਜਿਹੜਾ ਇੱਥੇ ਜੋੜਿਆਂ ਦੀ ਸੇਵਾ ਕਰਦਾ ਨਜ਼ਰ ਆ ਰਿਹਾ।
ਕਰੇ ਜਦੋਂ ਵੀ ਸੰਗਤ ਦੇ ਜੋੜੇ ਹੱਥ ਤੇ ਲੈਣੇ ਨਾ, ਇੱਕ ਵਾਰ ਇਹ ਮਹਿਸੂਸ ਨਹੀਂ ਹੁੰਦਾ ਕਿ ਅਰੇ ਆਪਣੇ ਕੱਪੜੇ ਨਾ ਹੋ ਜਾਵਣ, ਕੁਝ ਨਹੀਂ। ਮਤਲਬ ਸਾਨੂੰ ਇਸ ਲੱਗਦਾ ਆਪਣੇ ਸੀਨੇ ਨਾਲ ਸਾਡਾ ਗੁਰੂ ਸਾਡੇ ਨਾਲ ਅੰਗ ਸੰਗ ਸਾਡੇ ਸਾਹੀ ਹੈ।
ਮਤਲਬ ਸੰਗਤ ਦੀ ਜਿਹੜੀ ਚਰਨਾਂ ਦੀ ਧੂੜ ਹੈ ਉਹ।
ਅਸੀਸਾਂ, ਬਸ ਬਸ ਬਸ, ਸਾਡੇ ਸਰੀਰ ਨਾਲ ਜਿਤਨੀ ਲੱਗਦੀ ਹੈ ਨਾ, ਅਸੀਂ ਉਤਨਾ ਆਪਣੇ ਆਪ ਨੂੰ ਪਵਿੱਤਰ ਮਹਿਸੂਸ ਕਰਨੇ ਆ। ਹਾਂਜੀ, ਗੁਰੂ ਤੇਗ ਬਹਾਦਰ ਜੀ ਦੀ ਧਰਤੀ ਤੇ 350 ਸਾਲ ਸ਼ਹਾਦਤ ਗੁਰੂ ਜੀ ਨੂੰ ਅਰਪਿਤ ਕਰਨ ਵਾਸਤੇ ਮੁੰਬਈ ਤੋਂ ਸਾਰੀ ਸੰਗਤ ਆਈ ਹੈ।
ਕਿੰਨੇ ਦਿਨ ਹੋ ਗਏ ਤੇ ਕਿੰਨੇ ਦਿਨ ਹੋਰ ਚੱਲੇਗੇ?
ਸਰ, ਅਸੀਂ 19 ਤੋਂ ਆਏ ਆ ਔਰ 30 ਤੱਕ ਅਸੀਂ ਰਵਾਂਗੇ। 1 ਤਰੀਕ ਤੋਂ ਸਾਡੀ ਵਾਪਸੀ ਹੋ ਜਾਏਗੀ।
ਜੇਕਰ ਦਿਲ ਦੇ ਵਿੱਚ ਸੇਵਾ ਕਰਨ ਦੀ ਇੱਛਾ ਹੋਵੇ, ਆਪਣੇ ਗੁਰੂ ਪ੍ਰਤੀ ਪਿਆਰ ਹੋਵੇ, ਤਾਂ ਤੁਸੀਂ ਕਿਸੇ ਵੀ ਜਗ੍ਹਾ ਜਾ ਕੇ ਸੇਵਾ ਕਰ ਸਕਦੇ ਹੋ, ਆਪਣੇ ਗੁਰੂ ਨੂੰ ਜਿਹੜਾ ਆਪਣੇ ਆਪ ਨੂੰ ਅਰਪਿਤ ਕਰ ਸਕਦੇ ਹੋ, ਲੋਕਾਂ ਦੀ ਸੇਵਾ ਜੁੜ ਸਕਦੇ ਹੋ। ਅਜਿਹੀ ਇੱਕ ਮਿਸਾਲ ਸਾਨੂੰ ਇਸ ਅਨੰਦਪੁਰ ਸਾਹਿਬ ਦੀ ਧਰਤੀ ਤੇ ਮਿਲਦੀ ਆ, ਜਿੱਥੋਂ ਮੁੰਬਈ Maharashtra ਤੋਂ ਇੱਕ ਸੇਵਕ ਜੱਥਾ ਜਿਹੜਾ ਇੱਥੇ ਪਹੁੰਚਿਆ, ਕਰੀਬਨ 120 ਬੰਦਿਆਂ ਦਾ, ਜਿਹੜਾ ਇੱਥੇ ਜੋੜਿਆਂ ਦੀ ਸੇਵਾ ਕਰਦਾ ਨਜ਼ਰ ਆ ਰਿਹਾ। ਸਾਡੇ ਨਾਲ ਬੀਬੀਆਂ ਮੌਜੂਦ ਨੇ, ਖਾਸ ਕਰਕੇ ਜੱਥੇ 'ਚ ਜ਼ਿਆਦਾ ਬੀਬੀਆਂ ਹੀ ਆ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਹਾਂਜੀ, ਅਸੀਂ ਸਪੈਸ਼ਲ ਸੇਵਾ ਵਾਸਤੇ ਆਏ ਆ।
ਤੁਸੀਂ ਖਾਸ ਤੌਰ ਤੇ ਆਏ ਹੋ ਇੱਥੇ ਸੇਵਾ ਵਾਸਤੇ ਹੀ?
ਅਸੀਂ ਆਲ ਦਾ ਵੇ ਫਰੋਮ ਮੁੰਬਈ ਤੋਂ ਆ। 120 ਜੋ ਸਾਡੀ ਸੰਗਤ ਹੈ, ਸਾਰੇ 120 ਪੀਪਲ ਆਏ ਨੇ ਸਾਰੇ ਦੇ ਸਾਰੇ, ਤੇ ਸਾਰੇ ਹੀ ਜੱਥੇ ਤੇ ਆਏ ਨੇ ਸੇਵਾ, ਸਿਰਫ ਜੋੜਿਆਂ ਦੀ ਸੇਵਾ ਵਾਸਤੇ।
ਸਿਰਫ ਜੋੜਿਆਂ ਦੀ ਸੇਵਾ ਵਾਸਤੇ ਇਸ ਪਵਿੱਤਰ ਧਰਤੀ ਤੇ ਗੁਰੂ ਤੇਗ ਬਹਾਦਰ।
ਹਾਂਜੀ ਹਾਂਜੀ ਹਾਂਜੀ, ਗੁਰੂ ਤੇਗ ਬਹਾਦਰ ਜੀ ਦੀ ਧਰਤੀ ਤੇ 350 ਸਾਲ ਸ਼ਹਾਦਤ ਗੁਰੂ ਜੀ ਨੂੰ ਅਰਪਿਤ ਕਰਨ ਵਾਸਤੇ ਮੁੰਬਈ ਤੋਂ ਸਾਰੀ ਸੰਗਤ ਆਈ ਹੈ।
ਕਿੰਨੇ ਦਿਨ ਹੋ ਗਏ ਤੇ ਕਿੰਨੇ ਦਿਨ ਹੋਰ ਚੱਲੇਗੇ?
ਸਰ, ਅਸੀਂ 19 ਤੋਂ ਆਏ ਆ ਔਰ 30 ਤੱਕ ਅਸੀਂ ਰਵਾਂਗੇ। 1 ਤਰੀਕ ਤੋਂ ਸਾਡੀ ਵਾਪਸੀ ਹੋ ਜਾਏਗੀ।
ਇੱਕ ਤਰੀਕ ਤੇ ਵਾਪਸੀ ਹੋ।
ਹਾਂਜੀ
ਕਿਵੇਂ ਦੇਖ ਰਹੇ ਹੋ, ਬਹੁਤ ਸਾਰੀਆਂ ਸੰਗਤਾਂ ਆ ਰਹੀਆਂ ਲਗਾਤਾਰ, ਤੁਸੀਂ ਵੀ ਬਿਜ਼ੀ ਹੋ, ਸਵੇਰ ਤੋਂ ਸ਼ੁਰੂ ਹੋਏ ਨੇ, ਸ਼ਾਮ ਤੱਕ ਇੱਦਾਂ ਹੀ ਚੱਲਦਾ?
ਹਾਂਜੀ ਹਾਂਜੀ, ਇਹ 24 ਹਾਰਸ ਰਹਿੰਦਾ, 24/7 ਰਹਿੰਦਾ ਹੈ। ਤੇ ਮਤਲਬ 24 ਘੰਟੇ ਜੇ ਰਾਤੀ ਵੀ ਸਮਝੋ 1:30 2 ਵਜੇ ਕੋਈ ਸੰਗਤ ਆਏ ਤੇ ਸਾਡੇ ਸੰਗਤ ਅਵੇਲੇਬਲ ਹੈ ਉਹਨਾਂ ਦੀ ਸੇਵਾ ਵਾਸਤੇ।
ਜੀ। ਨਾਲ ਨਾਲ ਜੋੜਿਆਂ ਦੀ ਸੇਵਾ, ਨਾਲ ਇਹ ਵੀ ਸੁਣਨ ਆਇਆ ਵੀ ਚਾਹ ਤੇ ਹੋਰ ਸੇਵਾ ਵੀ ਚੱਲਦੀ ਹੈ,
ਹਾਂਜੀ ਹਾਂਜੀ, ਜੋ ਸਾਡਾ ਜੋ ਤਖਤ ਸਾਹਿਬ ਤੋਂ ਜੋ ਕੀ ਬੋਲਦੇ ਨੇ ਆਪਣਾ ਜੋ ਲੰਗਰ ਹਾਲ ਹੈ ਨਾ, ਉਧਰ ਵੀ 24 ਆਵਰਸ ਤੁਹਾਨੂੰ ਚਾਹ ਦੀ ਸੇਵਾ ਵੀ ਮਿਲੇਗੀ, ਬਿਸਕਿਟਸ ਵਗੈਰਾ ਸਾਰਾ ਕੁਝ ਅਵੇਲੇਬਲ ਹੈ।
ਸਾਰਾ ਕੁਝ ਚਲੇਗਾ।
ਹਾਂਜੀ, ਇਹ ਸਭ ਪ੍ਰਬੰਧਕ ਜੋ ਵੀ ਸਾਡੇ ਹੈ ਨੇ ਸੇਵਕ ਜਥਾ ਮਲਾਡ ਵਾਲਿਆਂ ਦੀ ਤਰਫੋਂ ਸਭ ਕੁਝ ਹੈ।
ਪਹਿਲਾਂ ਵੀ ਉੱਥੇ ਇਸ ਤਰੀਕੇ ਦੀ ਸੇਵਾ ਕਰਦੇ ਰਹਿੰਦੇ ਹੋ ਕਿ ਜਾਂ ਖਾਸ ਤੌਰ ਤੇ ਸੋਚਿਆ ਵੀ ਇੱਥੇ ਹੀ ਜਾ ਕੇ ਸੇਵਾ ਕੀਤੀ ਹੈ?
ਸਰ, ਇੱਧਰ ਪਹਿਲੀ ਵਾਰ ਆਏ ਹੈ। ਸਾਨੂੰ ਇੱਧਰ ਦੇ ਜਿਹੜੇ ਕਮੇਟੀ ਮੈਂਬਰਸ ਨੇ, ਉਹਨਾਂ ਨੇ ਹਰ ਜਗ੍ਹਾ ਤੇ ਜਿੱਥੇ ਸਾਡਾ ਜੱਥਾ ਜਾਂਦਾ ਹੈ, ਉਧਰ ਉਹਨਾਂ ਨੇ ਨੋਟਿਸ ਕੀਤਾ ਕਿ ਜੋ ਬੰਬੇ ਦੀ ਸੰਗਤ ਹੈ ਉਹ ਬਹੁਤ ਮਤਲਬ ਤਹਿ ਦਿਲ ਨਾਲ ਮਤਲਬ ਸੇਵਾ ਕਰਦੇ ਨੇ ਸਭ, ਤੇ ਉਹਨਾਂ ਨੇ ਉਹ ਸਭ ਚੀਜ਼ਾਂ ਦੇਖੀ ਤੇ ਉਹਨਾਂ ਨੇ ਸਾਹਮਣੇ ਦੀ ਆਫਰ ਦਿੱਤਾ ਹੈ ਕਿ ਤੁਸੀਂ ਬਈ ਤਖਤ ਸਾਹਿਬ ਤੇ 350 ਇਅਰਸ ਦਾ ਜਿਹੜਾ ਗੁਰਪੁਰਬ ਹੈ, ਉਧਰ ਵੀ ਤੁਸੀਂ ਲੋਕ ਆਪਣੀ ਹਾਜ਼ਰੀ ਭਰੋ।
ਹਾਜ਼ਰੀ ਭਰਨ ਆਏ ਹੋ ਤੇ ਕਿਵੇਂ ਸੰਗਤ ਦੇਖ ਰਹੇ ਹੋ ਤੇ ਇਸ ਪਵਿੱਤਰ ਧਰਤੀ ਦਾ ਕੇ ਕਿਵੇਂ ਮਹਿਸੂਸ ਕਰ ਰਹੇ ਹੋ?
ਸਰ, ਬਹੁਤ ਪਵਿੱਤਰ ਆਪਣੇ ਆਪ ਨੂੰ ਮਹਿਸੂਸ ਕਰ ਰਿਹਾ। ਜਦੋਂ ਵੀ ਸੰਗਤ ਦੇ ਜੋੜੇ ਹੱਥ ਤੇ ਲੈਣੇ ਨਾ, ਇੱਕ ਵਾਰ ਇਹ ਮਹਿਸੂਸ ਨਹੀਂ ਹੁੰਦਾ ਕਿ ਅਰੇ ਆਪਣੇ ਕੱਪੜੇ ਨਾ ਹੋ ਜਾਵਣ, ਕੁਝ ਨਹੀਂ। ਮਤਲਬ ਸਾਨੂੰ ਇਸ ਲੱਗਦਾ ਆਪਣੇ ਸੀਨੇ ਨਾਲ ਸਾਡਾ ਗੁਰੂ ਸਾਡੇ ਨਾਲ ਅੰਗ ਸੰਗ ਸਾਡੇ ਸਾਹੀ ਹੈ।
ਮਤਲਬ ਸੰਗਤ ਦੀ ਜਿਹੜੀ ਚਰਨਾਂ ਦੀ ਧੂੜ ਹੈ ਉਹ।
ਅਸੀਸਾਂ, ਬਸ ਬਸ ਬਸ, ਸਾਡੇ ਸਰੀਰ ਨਾਲ ਜਿਤਨੀ ਲੱਗਦੀ ਹੈ ਨਾ, ਅਸੀਂ ਉਤਨਾ ਆਪਣੇ ਆਪ ਨੂੰ ਪਵਿੱਤਰ ਮਹਿਸੂਸ ਕਰਨੇ ਹਾਂ।
ਬੱਚੇ ਵੀ ਨਜ਼ਰ ਆਉਂਦੇ, ਛੋਟੇ ਛੋਟੇ ਬੱਚੇ ਵੀ ਨਾਲ ਆਏ ਨੇ।
ਹਾਂਜੀ ਹਾਂਜੀ, ਇਹ ਵੀ ਹੈ ਨੇ, ਇਹ ਤੇ ਇੱਧਰ ਦੇ ਲੋਕਲ ਨੇ, ਹੋਰ ਵੀ ਸਾਡੇ ਬੱਚੇ ਸਾਡੇ ਨਾਲ, ਉਹ ਵੀ ਛੋਟੇ ਸੇਵਾਦਾਰ ਨੇ। ਇਹ ਸਭ ਇਹਨਾਂ
ਮੇਰਾ ਛੋਟਾ ਬੇਟਾ ਨਾਲ ਆਇਆ ਹੈ। ਉਹ ਪੂਰੇ 120 ਜੱਥੇ ਵਿੱਚ ਮੇਰਾ ਛੋਟਾ ਬੱਚਾ ਇਕੱਲਾ 11 ਸਾਲ ਦਾ ਆਇਆ, ਵਿੱਕੀ ਨਾਲ ਆਇਆ।
ਬੱਚਾ ਹੈਗਾ ਸਾਡੇ ਉਹ ਜਥੇ ਵਿੱਚ।
ਸੋ ਬਿਲਕੁਲ ਇਹ ਤਸਵੀਰ ਹੈ ਜਿਹੜੀ ਜੋੜਿਆਂ ਦੀ ਸੇਵਾ ਇੱਥੇ ਜੋੜੇ ਪਏ ਨੇ ਕਰਦੇ ਨਜ਼ਰ ਆਉਂਦੇ ਨੇ। ਇਹ ਜਿਹੜੇ ਲੋਕ ਨੇ ਉਹ ਮੁੰਬਈ ਤੋਂ ਖਾਸ ਤੌਰ ਤੇ ਸੇਵਾ ਵਾਸਤੇ ਇੱਥੇ ਪਹੁੰਚੇ ਨੇ। ਇੱਕ ਜੋ 20 ਜਣਾਂ ਦਾ ਜਥਾ ਜਿਹੜਾ ਆਪਣੇ ਆਪ 'ਚ ਇਹ ਦੱਸਦਾ ਕਿ ਜੇਕਰ ਦਿਲ ਦੇ ਵਿੱਚ ਜੇ ਸੇਵਾ ਭਾਵਨਾ ਹੋਵੇ ਤਾਂ ਤੁਸੀਂ ਕਿਸੇ ਵੀ ਥਾਂ ਜਾ ਕੇ ਸੇਵਾ ਕਰ ਸਕਦੇ ਹੋ। ਤੇ ਇੱਥੇ ਇਹ ਸੇਵਾ ਕਰਦੇ ਇਸ ਸਮੇਂ ਅਨੰਦਪੁਰ ਸਾਹਿਬ ਦੀ ਧਰਤੀ ਦੇ ਗੁਰਦੁਆਰਾ ਸ਼ੀਸ਼ਗੰਜ ਦੇ ਬਾਹਰ ਨਜ਼ਰ ਆ ਰਹੇ ਨੇ। ਕੈਮਰਾਮੈਨ ਤਿੰਦਰ ਦੇ ਨਾਲ ਜਸਪ੍ਰੀਤ ਸਿੰਘ ਅਸ਼ਕ, PTC news, Anandpur Sahib.